ਮੇਰੀ ਮੈਂ ਤਾਂ ਅੱਜ ਸਾਡੇ ਏਰੀਏ ਦੇ ਪੰਜ ਛੇ ਤਾਂ ਲੰਬੜ ਇਕੱਠੇ ਹੋਏ ਪਏ ਆ ਤੇ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ। ਇਹ ਆਏ ਆ, ਸਾਡੀ ਸਾਰੀ ਕਰੀਮ ਕ- ਮੈਰੀਪੁਰ ਦੀ ਖੜੀ ਆ ਜੰਗ ਜਿਹੜੀ ਸਾਡੀ ਇਸ ਟਾਈਮ ਕਰੀਮ ਆ, ਤੇ ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਨਾਲ ਹੀ ਵਰਲਡ 'ਚ ਵਸਦੇ ਸਾਰੇ ਪੰਜਾਬੀਆਂ ਨੂੰ ਖੁੱਲੇ ਸੱਦੇ ਅੱਜ ਦਿੰਦੇ ਆ। ਕੱਲ ਨੂੰ ਸੰਡੇ ਉੱਨੀ ਤਰੀਕ ਨੂੰ ਮਾਤਾ ਦਲਜੀਤ ਕੌਰ ਦੇ ਨਾਂ ਤੇ ਪਿੰਡ ਮੈਰੀਪੁਰ, ਮੈਰੀਪੁਰ ਪੰਚਾਇਤ, ਮੈਰੀਪੁਰ ਨਗਰ ਵੱਲੋਂ ਟੂਰਨਾਮੈਂਟ ਹੋ ਰਿਹਾ। ਹੁੰਮ ਹੁਮਾ ਕੇ ਪਹੁੰਚੋ, ਬੜੇ ਤਗੜੇ ਮੱਲ ਆ ਰਹੇ ਆ। ਤੇ ਮੇਰੇ ਵੱਲੋਂ ਤੇ ਸਾਰੇ ਹੀ ਏਰੀਏ ਦੇ ਪਤਵੰਤੇ ਸੱਜਣਾ ਵੱਲੋਂ ਖੁੱਲੇ ਸੱਦੇ ਹਨ।
ਕਿਹੜੀਆਂ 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 ਟੀਮਾਂ ਆ ਰਹੀਆਂ ਜੀ?
ਟੀਮਾਂ ਬਹੁਤ ਤਗੜੀਆਂ ਆ ਰਹੀਆਂ ਜੀ। ਸੁਰਖਪੁਰ ਟੀਮ ਆ ਰਹੀ, ਡੀਏਵੀ ਕਾਲਜ ਜਲੰਧਰ ਆ ਰਹੀ ਆ, ਮਾਤਾ ਦਲਜੀਤ ਕੌਰ ਟੀਮ ਹੈਗੀ ਆ, ਰਾਣਾ ਸੰਧੂ ਸਰਾਰ ਰਣੂਆਂ ਦੀ ਟੀਮ ਆ ਬਹੁਤ ਤਗੜੀ, ਆਪਣੇ ਜ- ਜੀਵਨ ਹੋਣੀ ਸਾਰੇ ਬਹੁਤ ਤਗੜੀਆਂ ਟੀਮਾਂ, ਸਾਰੀਆਂ ਟੀਮਾਂ ਤਬਲ ਏ ਵਨ ਟੀਮਾਂ ਵਾ। ਤੇ ਮੇਰੀ ਮੈਂ ਤਾਂ ਜ਼ਿੰਦਗੀ 'ਚ ਪਹਿਲੀ ਹਿਸਟਰੀ ਹੋਣੀ ਆ ਜਿੱਥੇ ਏਡੀਆਂ ਤਗੜੀਆਂ ਕਪੂਰਥਲੇ ਟੀਮਾਂ ਪਹਿਲੀ ਵਾਰ ਖੇਡ ਰਹੀਆਂ। ਪਹਿਲਾਂ ਸਟੇਡੀਅਮ ਜਿਹੜਾ ਅਸੀਂ ਕਪੂਰਥਲੇ ਟੂਰਨਾਮੈਂਟ ਕਰਾਉਂਦੇ ਸੀ, ਉਹ 'ਚ ਖੇਡਦੀਆਂ ਸੀ। ਤੇ ਮੇਰੀ ਮੈਂ ਤਾਂ ਅੱਜ ਚੌਦਾਂ ਪੰਦਰਾਂ ਸਾਲਾਂ ਬਾਅਦ, ਮੱਲੀ ਸਾਹਿਬ, ਪਹਿਲੀ ਵਾਰ ਇਹ ਇੱਕ ਜ- ਮੇਰੇ ਮੈਂ ਸਾਡੇ ਨਗਰ ਦੇ ਬਹੁਤ, ਚਰਨਜੀਤ, ਬਹੁਤ ਵਧੀਆ ਗੱਲ ਆ ਵੀ ਸਾਡੇ ਨਗਰ 'ਚ ਇਹ ਤਗੜੀਆਂ ਟੀਮਾਂ ਖੇਡ ਰਹੀਆਂ। ਤੇ ਧੰਨਵਾਦ ਸਾਰਿਆਂ ਦਾ, ਫਿਰ ਸਾਰੇ ਹੀ ਕਮੇਟੀ ਦਾ, ਸਾਰੇ ਪ੍ਰਬੰਧਕਾਂ ਦਾ, ਯੋਧੇ ਦਾ, ਚਰਨਜੀਤ ਮੇਰਾ ਵੀਰ, ਸਾਰੇ ਹੀ ਧੰਨਵਾਦ ਆ। ਤਰਲੋਕ ਮੱਲੀ ਹੋਣੀ ਸਾਡੇ ਲੰਬੜਦਾਰ, ਪੁਰਾਣੇ ਮਿੱਤਰ, ਦੋਸਤ, ਕੀ ਕਹੀਏ ਵੀ ਇਹ ਸਾਰੀ ਜ਼ਿੰਦਗੀ ਲਾਭ ਨਹੀਂ, ਲਾਭ ਜੀ ਤਾਂ ਉਹਦਾ ਹੈਗਾ ਹੈਗਾ ਵੀ ਸਾਰੀ ਜ਼ਿੰਦਗੀ ਲੰਘ ਚੱਲੀ ਇਹਨਾਂ ਨੂੰ, ਤੇ ਇਸ ਕਰ ਜਾਨ ਨਹੀਂ ਛੱਡੇ। ਤੇ ਮੱਲੀ ਹੋਣੀ ਸਾਰਿਆਂ ਦਾ ਧੰਨਵਾਦ, thank you, ਧੰਨਵਾਦ ਜੀ।
ਹੋਰ?
ਹਾਂ, ਠੀਕ ਹੈ, ਲੇਟ ਹੋ ਗਿਆ।